ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। N P S go back, go back, go back. N P S go back, go back, go back. N P S go back, go back, go back. O P S ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। O P S ਲਾਗੂ ਕਰੋ। N P S go back, go back, go back. N P S go back, go back, go back. ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਡੀਏ की किस्तें जारी करो, ਜਾਰੀ ਕਰੋ, ਜਾਰੀ ਕਰੋ। ਆਠਵੀਂ ਪੇ ਕਮਿਸ਼ਨ ਦਾ ਗਠਨ ਕਰੋ, ਗਠਨ ਕਰੋ, ਗਠਨ ਕਰੋ। N P S go back, go back, go back.
Sat Sri ਅਕਾਲ, ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਮਨੋਜ ਕੁਮਾਰ। ਅੱਜ ਲੁਧਿਆਣਾ ਰੇਲਵੇ ਸਟੇਸ਼ਨ ਤੇ ਰੇਲਵੇ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਉਂ ਕੀਤਾ ਜਾ ਰਿਹਾ ਹੈ, ਕੀ ਹਨ ਮੰਗਾਂ, ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਕੀ ਨਾਮ?
ਮੈਂ ਜਗਦੀਸ਼ ਕੁਮਾਰ, ਬ੍ਰਾਂਚ ਸੈਕਟਰੀ, ਇੰਜੀਨੀਅਰਿੰਗ ਬ੍ਰਾਂਚ, ਉੱਤਰੀ ਰੇਲਵੇ ਮਜ਼ਦੂਰ ਯੂਨੀਅਨ ਫੈਡਰੇਸ਼ਨ ਸਾਡੀ ਐਨ ਐਫ I R ਹੈ। ਤੇ ਅੱਜ ਜਿਹੜਾ ਅਸੀਂ ਅੱਠ ਤਰੀਕ ਤੋਂ ਲੈ ਕੇ ਗਿਆਰਾਂ ਤਾਰੀਖ ਤੱਕ ਜਿਹੜਾ ਐਨ ਐਫ I R ਦੇ ਆਹਵਾਨ ਤੇ ਅਸੀਂ ਜਿਹੜਾ ਇੱਥੇ ਹੰਗਰ ਸਟ੍ਰਾਈਕ ਰੱਖੀ ਹੈ, ਉਹਦੇ ਦਰਮਿਆਨ ਜੋ ਵੀ ਸਾਡੀਆਂ ਮੰਗਾਂ ਨੇ, ਇੱਕ ਤਾਂ ਪਹਿਲੀ ਸਾਡੀ ਮੰਗ ਹੈ ਕਿ ਐਨ ਪੀ ਐਸ ਜਿਹੜੀ ਇੱਕ ਕੋਡ ਹੈ EMPLOYEE ਵਾਸਤੇ, ਉਹ ਉਹਨੂੰ ਹਟਾਉਣਾ ਚਾਹੀਦਾ ਹੈ ਤੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਉਹ ਲਾਗੂ ਹੋਵੇ, ਕਿਉਂਕਿ ਐਨ ਪੀ ਐਸ ਦੇ ਵਿੱਚ ਜਿਹੜਾ ਹੈ ਬਈ ਸਾਨੂੰ ਕੋਈ ਫਾਇਦਾ ਨਹੀਂ ਹੈ। ਹਰ EMPLOYEE ਨੂੰ ਸੈਂਟਰ ਗਵਰਨਮੈਂਟ ਦੇ ਲੋਸ ਹੈ। ਲੋਸ ਇਸ ਤਰ੍ਹਾਂ ਬਈ ਐਨ ਪੀ ਐਸ ਜਿਹੜੀ ਹੈ, ਸਾਡਾ ਪੈਸਾ, ਸਾਡਾ ਹੀ ਲੈ- ਪੈਸਾ ਲੈ ਕੇ ਸਰਕਾਰ ਸਾਨੂੰ ਪੈਨਸ਼ਨ ਦੇ ਰਹੀ ਹੈ। ਪੁਰਾਣੀ ਪੈਨਸ਼ਨ ਦੇ ਵਿੱਚ ਕੀ ਸਾਡੇ ਕੋਲ ਕੋਈ ਪੈਸਾ ਨਹੀਂ ਲਿਆ ਜਾ ਰਿਹਾ। ਮੈਂ ਖੁਦ ਪੁਰਾਣੀ ਪੁਰਾਣੀ ਪੈਨਸ਼ਨ 'ਚ ਹੈ, ਇਹ ਪੁਰਾਣੀ ਪੈਨਸ਼ਨ ਸਕੀਮ 'ਚ ਹੈਗੇ ਭਾਈ ਸਾਹਿਬ। ਉਹਦੇ ਵਿੱਚ ਕੀ ਹੈ ਕਿ ਸਾਡੇ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ। ਸਾਡਾ ਪੰਜਾਹ ਪਰਸੈਂਟ ਪੈਨਸ਼ਨ ਦੇ ਰੂਪ ਵਿੱਚ ਜਦੋਂ ਅਸੀਂ ਰਿਟਾਇਰ ਹੋਣਾ, ਸਾਨੂੰ ਮਿਲੇਗਾ। ਪਰ ਜਿਹੜੀ ਨਵੀਂ ਪੈਨਸ਼ਨ ਸਕੀਮ ਹੈ, ਉਹਦੇ ਵਿੱਚ ਸਾਡੇ ਕੋਲੋਂ ਦਸ ਪਰਸੈਂਟ ਲੈ ਰਹੇ ਹੈ, ਚੌਦਾਂ ਪਰਸੈਂਟ ਸਰਕਾਰ ਦੇ ਰਹੀ ਹੈ, ਪਰ ਇਹ ਗਲਤ ਹੈ। ਉਹ ਚੌਵੀ ਪਰਸੈਂਟ ਚਾਹੇ ਦੇ ਰਹੀ ਹੈ, ਉਹ ਦੇਖਣ ਨੂੰ ਚਾਹੇ ਦੋ ਕਰੋੜ ਹੋ ਜਾਵੇ, ਚਾਰ ਕਰੋੜ ਹੋ ਜਾਵੇ, ਪਰ ਜਦੋਂ ਪੈਨਸ਼ਨ ਮਿਲਣੀ ਹੈ, ਉਹ ਕਿਸੇ ਨੂੰ ਬੱਤੀ ਸੌ ਮਿਲ ਰਹੀ ਹੈ, ਕਿਸੇ ਨੂੰ ਚਾਰ ਹਜ਼ਾਰ ਮਿਲ ਰਹੀ ਹੈ। ਜਿਹੜਾ ਅੱਜ ਦੀ ਵਿੱਚ ਅਸੀਂ ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਹੈਗੇ ਆ, ਉਹਦੇ ਵਿੱਚ ਸਾਨੂੰ ਕਮ ਸੇ ਕਮ ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਪੈਨਸ਼ਨ ਮਿਲ ਰਹੀ ਹੈ। ਪਰ ਅੱਜ ਤੋਂ ਬਾਅਦ ਵੀ ਜਿਹੜਾ ਨਵੀਂ ਪੈਨਸ਼ਨ ਸਕੀਮ 'ਚ ਜਿਹੜਾ ਰਿਟਾਇਰ ਹੋਵੇਗਾ, ਉਹਨੂੰ ਪੈਨਸ਼ਨ ਇੰਨੀ ਨਹੀਂ ਮਿਲਣੀ। ਇਸ ਕਰਕੇ ਸਾਡਾ ਵਿਰੋਧ ਹੈ। ਦੂਜੀ ਮੰਗ ਸਾਡੀ ਇੱਕ ਹੋਰ ਹੈ ਵੀ ਕਰੋਨਾ ਦੇ ਕਾਲ ਦੇ ਵਿੱਚ ਜਿਹੜਾ ਡੀਏ ਸਾਡਾ ਫ੍ਰੀਜ਼ ਕਰਤਾ ਸੀਗਾ ਤਿੰਨ ਕਿਸ਼ਤਾਂ, ਉਹ ਏਰੀਅਰ ਅੱਜ ਤੱਕ ਨਹੀਂ ਮਿਲਿਆ। ਇੱਕ ਇੱਕ ਜਨਵਰੀ ਦੋ ਹਜ਼ਾਰ ਵੀਹ ਤੋਂ ਲੈ ਕੇ ਜੁਲਾਈ ਦੋ ਹਜ਼ਾਰ ਇੱਕੀ ਤੱਕ ਤਿੰਨ ਕਿਸ਼ਤਾਂ ਸਾਡੀਆਂ ਡਿਊ ਹੈ। ਜਿਹੜਾ ਸਰਕਾਰ ਨੇ ਪੂਰੇ ਸੈਂਟਰ ਗਵਰਨਮੈਂਟ EMPLOYEE ਦਾ ਤੇ ਜਿਹੜੇ ਪੈਨਸ਼ਨ ਹੈਗੇ ਆ ਰਿਟਾਇਰ, ਉਹਨਾਂ ਦਾ ਚੌਂਤੀ ਕਰੋੜ ਰੁਪਏ ਡਿਊ ਹੈ ਸਰਕਾਰ ਵੱਲ, ਉਹ ਦੇ ਨਹੀਂ ਰਹੀ। ਤੇ ਅੱਠਵਾਂ ਪੇ ਕਮਿਸ਼ਨ ਜਿਹੜਾ ਹਰ ਦਸ ਸਾਲ ਬਾਅਦ ਜਿਹੜਾ ਲਾਗੂ ਹੋਣਾ ਚਾਹੀਦਾ, ਦੋ ਹਜ਼ਾਰ ਛੱਬੀ ਦੇ ਵਿੱਚ ਲਾਗੂ ਹੋਣਾ, ਉਹ ਪਹਿਲਾਂ ਅਸੀਂ ਸਾਡੀ ਮੰਗ ਹੈ ਵੀ ਉਹ ਵੀ ਗਠਨ ਕੀਤਾ ਜਾਵੇ।
ਇਹ ਧਰਨਾ ਤੁਸੀਂ ਅੱਠ ਤਰੀਕ ਤੋਂ ਲਾਇਆ ਹੋਇਆ, ਅੱਜ ਦਸ ਤਰੀਕ ਹੋ ਗਈ ਹੈ, ਤਿੰਨ ਦਿਨ ਹੋ ਗਏ ਤੁਹਾਨੂੰ ਧਰਨਾ ਲਾਏ ਨੂੰ। ਐਡੀ ਠੰਡ ਦੇ ਵਿੱਚ ਬੈਠੇ ਹੋ, ਕੋਈ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਮਿਲਿਆ? ਇੱਥੇ ਜੀਐਮ ਆਏ ਹੋਏ ਨੇ ਅੱਜ, ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੈ? ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਨਹੀਂ ਹੈ। ਸਾਡੀ ਡਾਇਰੈਕਟ ਜਿਹੜੀ ਸਰਕਾਰ ਨਾਲ ਲੜਾਈ ਹੈ, ਕਿਉਂਕਿ ਜਿਹੜੀ ਸਰਕਾਰ ਇਹਦੇ ਵਾਸਤੇ ਜ਼ਿੰਮੇਵਾਰ ਹੈ, ਐਡਮਿਨਿਸਟ੍ਰੇਸ਼ਨ ਜਿਹਦਾ ਅਫਸਰ ਖੁਦ ਐਨਪੀਐਸ ਦੇ ਵਿੱਚ ਹੈਗੇ ਹੈ, ਉਹਨਾਂ ਨੇ ਆਪਣੀ ਉੱਪਰ ਵੀ ਇਹੀ ਲਾਗੂ ਹੋ ਰਹੀ ਐਨਪੀਐਸ। ਇਸ ਕਰਕੇ ਸਾਡੀ ਸਰਕਾਰ ਨਾਲ, ਸੈਂਟਰ ਗਵਰਨਮੈਂਟ ਨਾਲ ਲੜਾਈ ਹੈ ਬਈ ਹਾਂ ਵੀ ਜਿਹੜੀ ਜਿਹੜੀ ਇਹ ਸਕੀਮ ਹੈ, ਇਹ ਕੋਡ ਹੈ, ਇਹਨੂੰ ਹਟਾਇਆ ਜਾਵੇ।
ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਸ ਤੋਂ ਅਗਲਾ ਪ੍ਰਦਰਸ਼ਨ ਜਿਹੜਾ ਕਿਸ ਤਰ੍ਹਾਂ ਦਾ ਹੋਏਗਾ ਤੁਹਾਡਾ?
ਜੋ ਵੀ ਸਾਡੀ ਫੈਡਰੇਸ਼ਨ ਐਨਐਫਆਈਆਰ, ਜਿਹੜੀ National Federation of Indian Railway Men ਦੇ ਸਾਡੀ ਉੱਤਰੀ ਰੇਲਵੇ ਮਜ਼ਦੂਰ ਦੇ ਝੰਡੇ ਥੱਲੇ ਅਸੀਂ ਕੰਮ ਕਰ ਰਹੇ ਹਾਂ, ਉਹ ਅਗਰ ਜੋ ਵੀ ਆਦੇਸ਼ ਦੇਗੀ, ਅਸੀਂ ਉਸ ਦਾ ਟ੍ਰੇਨਾਂ ਰੋਕਣੀਆਂ ਪਈਆਂ ਟ੍ਰੇਨਾਂ ਰੋਕਾਂਗੇ, ਜੋ ਵੀ ਆਦੇਸ਼ ਆਣਗੇ ਉਹ ਅਸੀਂ ਕਰਾਂਗੇ।
ਧੰਨਵਾਦ ਜੀ। ਜਿਵੇਂ ਕਿ ਤੁਸੀਂ ਦੇਖਿਆ, ਉਹਨਾਂ ਨੇ ਦੱਸਿਆ ਕਿ ਇੱਕ ਪੁਰਾਣੀ ਪੈਨਸ਼ਨ ਨੂੰ ਲੈ ਕੇ, ਇੱਕ ਦੋ ਮੰਗਾਂ ਹੋਰ ਲੈ ਕੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਦੋਂ ਇੰਨੀ ਠੰਡ ਦੇ ਵਿੱਚ ਇਸ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਸਰਕਾਰ ਦੇ ਖਿਲਾਫ, ਸੈਂਟਰ ਗਵਰਨਮੈਂਟ ਦੇ ਖਿਲਾਫ ਕੀਤੇ ਜਾਣ, ਤਾਂ ਫਿਰ ਕਿਤੇ ਨਾ ਕਿਤੇ ਫਰਕ ਤਾਂ ਜ਼ਰੂਰ ਪਵੇਗਾ। ਇਹੋ ਜੀ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੈਮਰਾਮੈਨ ਸੰਦੀਪ ਦੇ ਨਾਲ ਮਨੋਜ ਕੁਮਾਰ, Desh Duniya ਚੈਨਲ, ਲੁਧਿਆਣਾ।